ਮੁਲਕਾਂ ਦੇ ਵਿੱਚ ਵੜ ਕੇ ਟਰਾਂਸਨੈਸ਼ਨਲ ਕਤਲ ਕਰਨੇ ਸ਼ੁਰੂ ਕਰਤੇ ਹੈ ਤੇ ਉਹਨਾਂ ਦੀ ਜਿਹੜੀ ਜੁੰਡਲੀ ਹੈ ਉਹ ਹੈਗੀ ਹੈ ਅਮਿਤ ਸ਼ਾਹ, ਰਾਜਨਾਥ ਸਿੰਘ, ਜੈ ਸ਼ੰਕਰ, ਅਜੀਤ ਡੋਇਲ, ਸਮਤ ਗੋਇਲ ਤੇ ਰਵੀ ਸਿਨਹਾ, ਇਹ ਰੌ ਦੇ। ਤੇ ਇਹਨਾਂ ਨੇ ਕੈਨੇਡਾ ਦੇ ਵਿੱਚ ਅਸੈਸੀਨੇਟ ਕਰਤੇ ਹੈ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ, ਜਿਹੜੇ ਪਿੱਛੇ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਸੀਗੇ। ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਗੱਲ ਕੀਤੀ ਹੈ ਕਿ ਇਹ ਇੰਡੀਆ ਨੇ ਸਿੱਖ ਕੈਨੇਡੀਅਨ ਸਿਟੀਜ਼ਨ ਇਹ ਮਰਵਾਤੇ ਹੈ। ਹੁਣ ਇਹਦੀ ਤਫਤੀਸ਼ ਹੋ ਰਹੀ ਹੈ। ਅਵਤਾਰ ਸਿੰਘ ਖੰਡਾ ਜ਼ਹਿਰ ਦੇ ਕੇ ਮਰਵਾਤਾ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਮਾਰਤੇ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤਾ ਤੇ ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਨੌ ਮਾਰਤਾ। ਹੁਣ ਇਹਦਾ ਜਵਾਬ ਕੌਣ ਦਊਗਾ ਕਿ ਇੰਡੀਆ ਨੇ ਇਹ ਦੇਸ਼ਾਂ ਦੀ ਸੋਵਰੇਨਿਟੀ ਤੋੜਤੀ ਹੈ, ਬਾਦਸ਼ਾਹੀ ਤੋੜਤੀ ਹੈ। ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਕੋਸ਼ਿਸ਼ ਕੀਤੀ ਗਈ ਕਿ ਉਹਨੂੰ ਮਾਰ ਦਿੱਤਾ ਜਾਵੇ, ਪਰ ਇਹ ਰੌ ਦੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਪੰਨੂ ਨੂੰ ਮਰਵਾਉਣਾ ਸੀਗਾ, ਇਹਨਾਂ ਨੇ ਬੇਤਹਾਸ਼ਾ ਪੈਸਾ ਜਿਹੜੇ ਕਿਰਾਏ ਤੇ ਭਾੜੇ ਦੇ ਏਜੰਟ ਸੀਗੇ ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀਗਾ। ਦੇਖੋ ਤੁਸੀਂ ਆਪਣੇ ਮੁਲਕ ਦੀ ਕਿੱਡੀ, ਇਹ ਮੁਲਕ ਹੈ ਹੀ ਨਹੀਂ। ਜਿਹੜੇ ਰੌ ਦੇ ਅਫਸਰ ਸੀ ਉਹਨਾਂ ਨੇ ਪੈਸੇ ਦੇ ਤੇ ਸਰਕਾਰ ਦੇ ਬੰਦਿਆਂ ਨੂੰ ਜਿਹੜੇ ਐਕਟ ਕਰ ਰਹੇ ਸੀਗੇ ਕਿ ਅਸੀਂ ਬਦਮਾਸ਼ ਹੈ ਤੇ ਅਸੀਂ ਪੰਨੂ ਨੂੰ ਮਾਰ ਦਾਂਗੇ, ਤੇ ਇਹ ਰਿਪੋਰਟ ਜਦੋਂ ਉਹਨਾਂ ਕੋਲੇ ਚਲੀ ਗਈ ਤੇ ਪੰਨੂ ਨੂੰ ਬਚਾ ਲਿਆ। ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ। ਮੈਂ ਤਾਂ ਖਾਲਿਸਤਾਨੀ ਹੈਗਾ, मोदी साहब आप मेरे को मरवा सकते हैं, पर याद रखना कि आपके खानदान में कोई बचेगा नहीं। ਫਿਰ ਅਸੀਂ ਚੁੱਪ ਕਰਕੇ ਨਹੀਂ ਗੋਲੀਆਂ ਖਾਣੀਆਂ, ਅਸੀਂ ਵਾਪਸ ਕਾਰਵਾਈ ਕਰਾਂਗੇ। ਮੁਲਕਾਂ ਦੇ ਵਿੱਚ ਵੜ ਕੇ ਟਰਾਂਸਨੈਸ਼ਨਲ ਕਤਲ ਕਰਨੇ ਸ਼ੁਰੂ ਕਰਤੇ ਹੈ ਤੇ ਉਹਨਾਂ ਦੀ ਜਿਹੜੀ ਜੁੰਡਲੀ ਹੈ ਉਹ ਹੈਗੀ ਹੈ ਅਮਿਤ ਸ਼ਾਹ, ਰਾਜਨਾਥ ਸਿੰਘ, ਜੈ ਸ਼ੰਕਰ, ਅਜੀਤ ਡੋਇਲ, ਸਮਤ ਗੋਇਲ ਤੇ ਰਵੀ ਸਿਨਹਾ, ਇਹ ਰੌ ਦੇ। ਤੇ ਇਹਨਾਂ ਨੇ ਕੈਨੇਡਾ ਦੇ ਵਿੱਚ ਅਸੈਸੀਨੇਟ ਕਰਦੇ ਹੈ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ, ਜਿਹੜੇ ਪਿੱਛੇ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਸੀਗੇ। ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਗੱਲ ਕੀਤੀ ਹੈ ਕਿ ਇਹ ਇੰਡੀਆ ਨੇ ਸਿੱਖ ਕੈਨੇਡੀਅਨ ਸਿਟੀਜ਼ਨ ਇਹ ਮਰਵਾਤੇ ਹੈ। ਹੁਣ ਇਹਦੀ ਤਫਤੀਸ਼ ਹੋ ਰਹੀ ਹੈ। ਫਿਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਜ਼ਹਿਰ ਦੇ ਕੇ ਮਰਵਾਤਾ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਮਾਰਤੇ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤਾ ਤੇ ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਨੌ ਮਾਰਤਾ। ਹੁਣ ਇਹਦਾ ਜਵਾਬ ਕੌਣ ਦਊਗਾ ਕਿ ਇੰਡੀਆ ਨੇ ਇਹ ਦੇਸ਼ਾਂ ਦੀ ਸੋਵਰੇਨਿਟੀ ਤੋੜਤੀ ਹੈ, ਬਾਦਸ਼ਾਹੀ ਤੋੜਤੀ ਹੈ। ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਕੋਸ਼ਿਸ਼ ਕੀਤੀ ਗਈ ਕਿ ਉਹਨੂੰ ਮਾਰ ਦਿੱਤਾ ਜਾਵੇ, ਪਰ ਇਹ ਰੌ ਦੇ ਜਿਹੜੇ ਅਫਸਰ ਨੇ, ਜਿਨ੍ਹਾਂ ਨੇ ਪੰਨੂ ਨੂੰ ਮਰਵਾਉਣਾ ਸੀਗਾ, ਇਹਨਾਂ ਨੇ ਬੇਤਹਾਸ਼ਾ ਪੈਸਾ ਜਿਹੜੇ ਕਿਰਾਏ ਤੇ ਭਾੜੇ ਦੇ ਏਜੰਟ ਸੀਗੇ, ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀਗਾ। ਦੇਖੋ ਤੁਸੀਂ ਆਪਣੇ ਮੁਲਕ ਦੀ ਕਿੱਡੀ, ਇਹ ਮੁਲਕ ਹੈ ਹੀ ਨਹੀਂ। ਜਿਹੜੇ ਰੌ ਦੇ ਅਫਸਰ ਸੀ, ਉਹਨਾਂ ਨੇ ਪੈਸੇ ਦੇਤੇ ਸਰਕਾਰ ਦੇ ਬੰਦਿਆਂ ਨੂੰ, ਜਿਹੜੇ ਐਕਟ ਕਰ ਰਹੇ ਸੀਗੇ ਕਿ ਅਸੀਂ ਬਦਮਾਸ਼ ਹੈ ਤੇ ਅਸੀਂ ਪੰਨੂ ਨੂੰ ਮਾਰ ਦਾਂਗੇ। ਤੇ ਇਹ ਰਿਪੋਰਟ ਜਦੋਂ ਉਹਨਾਂ ਕੋਲੇ ਚਲੀ ਗਈ ਤੇ ਪੰਨੂ ਨੂੰ ਬਚਾ ਲਿਆ, ਨਹੀਂ ਤਾਂ ਪੰਨੂ ਨੂੰ ਵੀ ਮਾਰ ਦੇਣਾ ਸੀਗਾ।
ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ। ਮੈਂ ਤਾਂ ਖਾਲਿਸਤਾਨੀ ਹੈਗਾ, मोदी साहब आप मेरे को मरवा सकते हैं, पर याद रखना कि आपके खानदान में कोई बचेगा नहीं फिर। ये बात सही है कि अगर आप हमको मार देना चाहते हैं, खुली छुट्टी है, ਪਰ ਜਿਹੜਾ ਤੁਹਾਨੂੰ ਪਛਤਾਵਾ ਹੋਣਾ ਹੈ ਉਹ ਤੁਸੀਂ ਦੇਖ ਲਓ ਕੀ ਹੋਊਗਾ। ਅਸੀਂ ਚੁੱਪ ਕਰਕੇ ਨਹੀਂ ਗੋਲੀਆਂ ਖਾਣੀਆਂ, ਅਸੀਂ ਵਾਪਸ ਕਾਰਵਾਈ ਕਰਾਂਗੇ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਇਹ ਸਾਨੂੰ ਬਹੁਤ ਭਾਰੀ ਦੁੱਖ ਹੈ ਕਿ ਅਜੇ ਤੱਕ ਜੇ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦੇਤਾ, ਪਰ ਅੱਜ ਤੱਕ ਸਾਡੇ ਉੱਤੇ ਉਹੀ ਜ਼ਬਰ ਹੋ ਰਿਹਾ ਹੈ। ਹੁਣ ਤੁਸੀਂ ਦੇਖੋ, ਅਸੀਂ ਮੋਰਚਾ ਲਾਇਆ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿੱਥੇ ਸੈਨੇਟ ਨੂੰ ਬੰਦ ਕਰ ਦੇਣਾ ਸੀਗਾ। ਜਦੋਂ ਸੈਂਟਰ ਨੇ ਦੇਖਿਆ ਕਿ ਇੰਨਾ ਇਕੱਠ ਹੋ ਗਿਆ, ਉਹਨਾਂ ਦਾ ਬਿਆਨ ਆ ਗਿਆ ਕਿ ਅਜੇ ਇਹ ਅਸੀਂ ਰੂਲ ਨਹੀਂ ਲਾਉਂਦੇ, ਪਰ ਅਸੀਂ ਫੇਰ ਅੱਗੇ ਤੋਂ ਲਾਵਾਂਗੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਨਾਲ ਬੰਗਲਾਦੇਸ਼ ਲੱਗਦਾ। ਹੁਣੇ ਹੁਣ ਜਿੱਥੇ ਉੱਥੇ ਇਨਕਲਾਬ ਹੋਇਆ, ਉਹ ਵਿਦਿਆਰਥੀਆਂ ਨੇ, ਸਟੂਡੈਂਟਸ ਨੇ ਕੀਤਾ। ਹੁਣੇ ਹੁਣ ਨੇਪਾਲ ਦੇ ਵਿੱਚ ਫੇਰ ਉੱਥੇ ਇਨਕਲਾਬ ਹੋਇਆ, ਉਹ ਵੀ ਸਟੂਡੈਂਟਸ ਨੇ ਕੀਤਾ। ਉੱਥੇ ਸਰਕਾਰਾਂ ਡਿੱਗ ਗਈਆਂ। ਇਹ ਸਟੂਡੈਂਟਸ ਨੂੰ ਇਸ ਤਰ੍ਹਾਂ ਨਾ ਸਮਝਣ ਕਿ ਇਹ ਬੱਚੇ ਹੈ, ਇਹ ਜੇ ਲੱਗ ਗਏ ਤਾਂ ਫੇਰ ਇਹ ਹਕੂਮਤ ਦਾ ਪਲਟਾ ਵੀ ਵੱਜ ਸਕਦਾ ਹੈਗਾ। ਇਹ ਬਹੁਤ ਸੀਰੀਅਸ ਚੀਜ਼ ਹੈ ਜੋ ਮੋਦੀ ਸਰਕਾਰ ਸਿੱਖਾਂ ਦੇ ਉੱਤੇ, ਪੰਜਾਬ ਦੇ ਉੱਤੇ ਕਰ ਰਿਹਾ ਹੈ। ਅਸੀਂ ਮੋਦੀ ਨੂੰ ਕਹਿੰਦੇ ਹਾਂ ਕਿ ਗੱਲਬਾਤ ਕਰ, ਜਿਹੜਾ ਤੈਨੂੰ ਤਕਲੀਫ ਹੈ ਉਹ ਸਾਨੂੰ ਦੱਸ ਤੇ ਅਸੀਂ ਤੈਨੂੰ ਦੱਸੀਏ। ਸਾਰਾ ਕੁਝ ਹੀ ਸਾਥੋਂ ਖੋਹ ਲਿਆ। ਉੱਨੀ ਸੌ ਛਿਆਹਠ ਦਾ ਬਿੱਲ ਬਣਾ ਕੇ ਸਾਰੇ ਸਾਡੇ ਇਲਾਕੇ ਹਰਿਆਣੇ ਨੂੰ ਦੇ ਤੇ, ਹਿਮਾਚਲ ਨੂੰ ਦੇ ਤੇ, ਰਾਜਸਥਾਨ ਤੋਂ ਨੂੰ ਦੇ ਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਸਮਝਦੇ ਕੀ ਹੋ ਯਾਰ ਸਿੱਖਾਂ ਨੂੰ? ਅਸੀਂ ਨਾਲ ਪਾਕਿਸਤਾਨ ਦੇ ਬੈਠੇ ਹਾਂ, ਸਾਨੂੰ ਬੰਦ ਕੀਤਾ ਹੋਇਆ ਹੈ, ਸਾਰੇ ਪਾਸਿਓਂ ਤਾਰ ਲਾਤੀ ਹੈ। ਅੱਛਾ, ਜੇ ਪੰਜਾਬ ਦੇ ਵਿੱਚ ਸਾਰੇ ਪਾਸੇ ਬਾਰਡਰ ਦੇ ਉੱਤੇ ਤਾਰ ਲੱਗੀ ਹੈ, ਗੁਜਰਾਤ ਦੇ ਵਿੱਚ ਇੱਕ ਸੌ ਅਠਾਹਠ ਕਿਲੋਮੀਟਰ ਹੈ ਜਿੱਥੇ ਤਾਰ ਨਹੀਂ ਲੱਗੀ। ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੀ ਹੈ ਕਿ ਅਸੀਂ ਮੁਸਲਮਾਨ ਤੇ ਸਿੱਖ ਨੂੰ ਡੱਕ ਕੇ ਰੱਖਣਾ, ਹੋਰ ਕੀ ਹੈ?
ਸੋ ਇਹ ਸਾਰੀਆਂ ਚੀਜ਼ਾਂ ਇਹ ਅਸੀਂ ਪ੍ਰੈਸ ਦੇ ਕੋਲੇ ਆਏ ਹਾਂ, ਤੁਸੀਂ ਕਿਰਪਾ ਕਰਕੇ ਇਹਨੂੰ ਅੱਗੇ ਪਹੁੰਚਾ ਦਿਓ। ਤੇ ਤੇ ਜਿਹੜੇ ਜਿਹੜੇ ਨਿਊਜ਼ਪੇਪਰਸ ਮੇਰੇ ਨਾਲ ਖਾਰ ਖਾਂਦੇ ਹੈ, ਉਹ ਵੀ ਬਹੁਤ ਅੱਛੇ ਹੈ, ਪਰ ਇਹ ਖਾਰ ਜ਼ਿਆਦਾ ਚਿਰ ਨਹੀਂ ਚੱਲਦੀ ਹੁੰਦੀ। ਇੱਕ ਆਦਮੀ ਨੂੰ ਲਿਫਣਾ ਪੈਂਦਾ ਤੇ ਅਖੀਰ ਦੇ ਵਿੱਚ ਲਿਫਣਾ ਪੈਣਾ ਹੀ ਹੈ ਜਦੋਂ ਤੁਸੀਂ ਇੱਕ ਪਾਰਟੀ ਦੇ ਖਿਲਾਫ ਚੱਲੋਗੇ। ਇਹ ਜਰਨਲਿਜ਼ਮ ਨਹੀਂ ਹੈ, ਇਹ ਡਿਕਟੇਟਰਸ਼ਿਪ ਹੈ। ਬਸ ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।